ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। YouTube family ਦਾ ਵੀ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜੀ ਸਾਡੇ ਨਾਲ ਦੋ ਚਾਂਸ ਹੋ ਚੁੱਕੇ ਆ ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ
ਮੇਰੀ ਹੋ ਗਈ ਸਕੂਟਰੀ ਖਰਾਬ। ਮੈਂ ਭੈਣੋ ਭਰਾਵੋ ਸਕੂਟਰੀ ਬਣਾਉਣ ਉੱਠ ਗਿਆ। ਅਜੇ ਮੈਂ ਜਾ ਕੇ ਸਕੂਟਰੀ ਉੱਥੇ ਟੋਚਨ ਪਾ ਕੇ ਲੱਗਿਆ ਸੀ, ਕੋਈ ਮੁੰਡਾ ਮੈਨੂੰ ਇੱਥੋਂ ਸਾਡੇ ਨਗਰ ਚੋਂ ਹੀ ਆ, ਉਹ ਵੀਰ ਗਿਆ ਮੇਰੇ ਨਾਲ ਤੇ ਟੋਚਨ ਪਾ ਕੇ ਲਗਾਇਆ ਸੀ। ਅਜੇ ਜਾ ਕੇ ਅਸੀਂ ਤਾਂ ਟੋਚਨ ਹੀ ਲਾਈ ਜਾਂਦੇ ਸੀ ਜਦੋਂ ਇਹਨੇ ਫੋਨ ਲਾਤਾ ਮੈਨੂੰ। ਆਂਦੀ, ਮੈਂ ਕਿਹਾ ਵੀ ਹੈਲੋ, ਆਂਦੀ ਨਾ ਆਪਣੇ ਨਿਉਲਾ ਆ ਗਿਆ ਤੇ ਨਿਉਲਾ ਤਾਏ ਕੇ ਘਰੇ ਵੜ ਗਿਆ, ਸਿੱਧਾ ਇੱਧਰੋਂ ਆਇਆ ਤੇ ਆਈ ਲੰਘ ਗਿਆ।
ਮੈਂ ਤਾਂ ਡਰ ਮੈਂ ਤਾਂ ਕਿਤੇ-
ਇਹਨੇ ਜਦੋਂ ਮੈਨੂੰ ਦੱਸਿਆ ਤੇ ਨਾ ਤਾਂ ਮੈਨੂੰ ਸਕੂਟਰੀ ਦਿਸੇ, ਨਾ ਮੈਨੂੰ ਮਿਸਤਰੀ ਦਿਸੇ, ਨਾ ਮੈਨੂੰ
ਕਿਤੇ ਇਹਨਾਂ ਨੂੰ ਫੋਨ ਲਾਵਾਂ, ਕਿਤੇ ਇੱਧਰ ਗਵਾਂਢ 'ਚ ਫੋਨ ਲਾਵਾਂ।
ਮੈਂ ਐ ਸੋਚੀ ਜਾਵਾਂ, ਮੈਂ ਕਿਹਾ ਲੈ ਵੀ ਮਨਾ, ਇੱਕ ਤਾਂ ਸਕੂਟਰੀ ਖਰਾਬ ਆ, ਉਹ ਨਹੀਂ ਸਟਾਰਟ ਹੋਈ, ਇੱਕ ਘਰੇ ਨਿਉਲਾ ਆ ਗਿਆ। ਠੀਕ ਹੈ, ਮੈਂ ਜੀ ਮੈਂ ਦੁਬਾਰਾ ਇਹਨੂੰ ਫੇਰ ਫੋਨ ਕੀਤਾ, ਮੈਂ ਕਿਹਾ ਬਾਰ ਬਾਰ ਬੰਦ ਕਰ ਦੇ। ਫਿਰ ਮੈਂ ਸੋਚਿਆ, ਮੈਂ ਕਿਹਾ ਜੇ ਬਾਰ ਬਾਰ ਬੰਦ ਬਾਰ ਬਾਰੀਆਂ ਬੰਦ ਕਰਾ ਤੀਆਂ ਤੇ ਜਵਾਕਾਂ ਨੇ ਆਉਣਾ ਸਕੂਲੋਂ, ਉਹਨਾਂ ਦਾ ਔਖਾ ਬਹੁਤ ਹੋ ਜਾਊਗਾ। ਮੈਂ ਕਿਹਾ ਵੀ ਤੂੰ ਅਜੇ ਕੁਛ ਨਾ ਕਰੀ, ਇਹ ਚੀਜ਼ਾਂ ਨਾ ਬੋਲਦਿਆਂ ਤੋਂ ਪਾਸੇ ਦੀ ਲੰਘ ਜਾਂਦੀਆਂ ਹੁੰਦੀਆਂ, ਇਹਨਾਂ ਨੂੰ ਛੇੜੇ ਨਾ, ਫੇਰ ਨਹੀਂ ਕੁਛ ਕਹਿੰਦੀਆਂ। ਤੇ ਇਹ ਆਂਹਦੀ ਨਹੀਂ, ਜੇ ਸਕੂਟਰੀ ਨਹੀਂ ਬਣੀ ਤਾਂ ਬਾਈ ਦੇ ਨਾਲ ਬਹਿ ਆ। ਮੈਂ ਕਿਹਾ ਵੀ ਮੈਂ ਆ ਜਾਂਦਾ ਭਾਈ। ਫੇਰ ਅਸੀਂ ਫੇਰ ਇਹਨੂੰ ਫੋਨ ਲਾਇਆ, ਹਾਂ ਮੈਂ ਕਿਹਾ ਵੀ ਮੁੜ ਕੇ ਆਇਆ ਕਿ ਨਹੀਂ ਆਇਆ? ਮੈਂ ਇਹ ਜਿਹੜਾ ਮੇਰੇ ਨਾਲ ਦਾ ਸੀ ਉਹ ਕਹਿੰਦਾ ਨਹੀਂ, ਨਿਉਲਾ ਨਹੀਂ ਖੜਦਾ ਹੁੰਦਾ ਕਿਤੇ ਵੀ, ਉਹਦੀ ਠਹਿਰ ਕਿਤੇ ਨਹੀਂ ਹੁੰਦੀ, ਉਹਨੇ ਐਂ ਗੇੜਾ ਗੂੜਾ ਜਿਹਾ ਕੱਢ ਕੇ ਉਹ ਮੁੜ ਜਾਣਾ, ਜੇ ਉਹਨੂੰ ਕੋਈ ਸਮਾਨ ਨਾ ਚੰਗਾ ਲੱਗਾ ਉਹ ਬਸ ਫੇਰ ਨਹੀਂ ਆਉਂਦਾ ਉਹ ਇੱਧਰ। ਅਸੀਂ ਉਹਦੀ ਗੱਲ, ਮੈਂ ਉਹਦੀ ਗੱਲ ਤੇ ਕਿਤੇ ਕਰਾਂ, ਮੈਂ ਕਿਤੇ ਕਰਾਂ ਮਨਾ, ਜੇ ਕੰਮਾਂ ਦੇ ਨਿਉਲਾ ਲੜ ਗਿਆ ਤੇ ਕੋਨਾ ਤੇਰਾ ਤਾਂ ਹਾਲ ਬਹੁਤ ਬੁਰਾ ਹੋ ਜੂ। ਇਹ ਤਾਂ ਡੁੱਬੜੀ ਗਈ ਜਾਂਦੀ, ਨਿਉਲਾ ਤਾਏ ਕੇ ਬਾਰੀ ਵਿੱਚ ਦੀ ਲੰਘਿਆ ਤੇ ਬਾਰੀ ਤਾਂ ਸਾਡੇ ਜਮਾ ਬਾਰ ਦੇ ਨਾਲ ਆ। ਤੇ ਮਨਾ ਕੰਮ ਤੂੰ ਛੱਡ ਸਕੂਟਰੀ। ਮੈਂ ਉਹਨੂੰ ਆਖਿਆ ਮਾਰ ਵੀ ਕਾਕਾ ਆਪਾਂ ਚੱਲ ਗਏ। ਉਹ ਮੈਨੂੰ ਆ ਮਿਸਤਰੀਆਂ ਦਾ, ਯਾਰ ਬਾਈ ਤੁਸੀਂ ਤੇਜ਼ੀ ਨਾ ਕਰੋ ਤੇ ਆਪਾਂ ਹੌਲੀ ਹੌਲੀ ਇਹਨੂੰ ਆਰਾਮਦਾਰੀ ਨਾਲ ਵੇਹਨੇ ਆ ਤੇ ਮੁੜ ਕੇ ਫੇਰ ਫੇਰ ਰਾਹ 'ਚ ਖੜਾ ਰਹੇਗਾ, ਤੁਸੀਂ ਦੋਨੇ ਬੱਜੋ ਰੱਤੇ ਆ। ਠੀਕ ਆ, ਤੂੰ ਜਾ ਵੜਾ ਤੇ ਬਾਅਦ 'ਚ ਮੈਂ ਤੈਨੂੰ ਫੋਨ ਲਾ ਦੂੰ ਤੇ ਸਕੂਟਰੀ ਲੈ ਜੀ। ਵਿੱਚੇ ਮੈਂ ਕਰੀ ਜਾਵਾਂ ਵੀ ਉਹਦੇ ਘਰ ਵਾਲੀ ਡਿਊਟੀ ਤੇ ਲੱਗੀ, ਉਹਨੂੰ ਲੈਣ ਜਾਂਦਾ ਹੁੰਦਾ ਉਹ, ਮੁੜ ਕੇ ਮੈਨੂੰ ਇਹ ਬੰਦੇ ਨੇ ਮੇਰੇ ਹੱਥੋਂ ਖੁੱਸ ਜਾਣਾ ਹੈਂ ਤੇ ਮੈਨੂੰ ਫਿਰ ਦੁਬਾਰਾ ਗੇੜਾ ਫੇਰ ਮੈਨੂੰ ਨਹੀਂ ਇੱਥੇ ਲੱਗਣਾ। ਤੇ ਫਿਰ ਮੈਂ ਕਿਹਾ ਮਨਾ ਤੂੰ ਸਾਰਾ ਕੁਝ ਛੱਡ, ਸਾਰਾ ਕੁਛ ਹੀ ਛੱਡ ਦੇ।
ਮੈਂ ਤਾਂ ਮਸ਼ੀਨ ਤੇ ਲੱਗੀ ਸੀ ਤੇ ਬਾਹਰੋਂ ਆਇਆ ਬਾਹਰ ਬੰਨਿਓ ਤੇ ਆ ਜਿਹੜਾ ਆਪਣਾ ਮੇਨ ਗੇਟ ਆ, ਅੰਦਰ ਵੜਨ ਲੱਗਿਆ ਸੀ ਤੇ ਮੈਂ ਤਾਂ ਹੀ ਮਾੜਾ ਜਿਹਾ ਆਵਾਜ਼ ਦਿੱਤੀ। ਮੈਂ ਸੋਟੀ ਜਿਹੀ ਕੋਲੇ ਪਈ ਸੀਗੀ, ਸੋਟੀ ਰੱਖੀ ਸੀ ਕੋਲੇ, ਉਹ ਖੜਕਾਤੀ ਤੇ ਇੱਧਰ ਬਾਰੀ ਵਿੱਚ ਦੀ ਲੰਘ ਗਿਆ ਇਹਨਾਂ ਦੇ ਘਰੇ। ਫਿਰ ਮੈਂ ਉੱਧਰ ਫੋਨ ਲਾਇਆ ਉਹਨਾਂ ਨੂੰ, ਮੈਂ ਕਹਿਣਾ ਹੋਰ ਨਾ ਵੀ ਤੁਹਾਡੇ ਪਸ਼ੂਆਂ ਕੋਲੇ ਵੀ ਹਨਾ ਵੱਢ ਵੁੱਢ ਜਾਵੇ ਪਸ਼ੂਆਂ ਨੂੰ, ਵੀ ਮਾੜਾ ਜਿਹਾ ਗੌਰ ਕਰ ਲਓ, ਤੁਹਾਡੇ ਬੰਨੇ ਲੰਘਿਆ ਆ। ਨਾਲੇ ਆਪ ਡਰੀ ਜਾਵਾਂ।
ਪਹਿਲੀ ਤਾਂ ਗੱਲ ਹੈ, ਮੈਂ ਅੱਜ ਮਜਬੂਰੀ ਕਾਰਨ ਅਸੀਂ ਕਿਉਂ ਕਿਸੇ ਨਾਲ ਟਾਈਮ ਦੇ ਬੈਠੇ ਤੇ ਅਸੀਂ ਕੱਲ੍ਹ ਨੂੰ ਉੱਥੇ ਜਾਣਾ। ਮੈਂ ਸਕੂਟਰੀ ਤਾਂ ਤਿਆਰ ਕਰਾਉਣ ਗਿਆ ਸੀਗਾ ਤੇ ਮੈਂ ਇਕੱਲੇ ਨੂੰ ਇਹਨੂੰ ਛੱਡ ਕੇ ਨਹੀਂ ਜਾਂਦਾ ਕਿਤੇ ਵੀ, ਕਿਉਂ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ। ਨਾ ਇਹ ਕਿਸੇ ਨੂੰ ਨਾ ਜਾਣਦੀ ਹੈ ਪਿੰਡ 'ਚ, ਕਿਸੇ ਨੂੰ ਵੀ ਨਹੀਂ ਜਾਣਦੀ, ਠੀਕ ਹੈ ਜੀ। ਤੇ ਜਦੋਂ ਬੱਚੇ ਆ ਜਾਂਦੇ ਆ ਉਦੋਂ ਮੈਂ ਜਾਂਦਾ ਹੁੰਦਾ। ਅੱਜ ਫਿਰ ਮੈंने ਆ ਸੀ ਇੱਕ ਕਿਸੇ ਬੰਦੇ ਨੂੰ ਗਾਂਹ ਮੈਂ ਫਿਰ ਮਿਲਣਾ ਸੀਗਾ। ਹੁਣ ਸਕੂਟਰੀ ਬਣਾ ਕੇ ਲਿਆਇਆ, ਉਹਦਾ ਫੋਨ ਵੇਟਿੰਗ 'ਚ ਆਉਂਦਾ ਸੀ, ਮੈਂ ਫੋਨ ਕੀਤਾ ਸੀ।
ਮੇਰਾ ਤਾਂ ਐਂ ਹੱਥ ਪੈਰ ਕੰਬੀ ਜਾਣ ਪਸ਼ੂ।
ਮੈਨੂੰ ਕੁਝ ਨਾ ਦੇ, ਨਾ ਮੈਨੂੰ ਮਿਸਤਰੀ ਦੇ, ਨਾ ਮੈਨੂੰ ਨਾਲ ਦਾ ਦੇ।
ਮੈਂ ਬੈਠੀ ਕੰਬੀ ਜਾਵਾਂ ਮੰਜੇ ਤੇ।
ਉਹ ਕ ਉਹ ਕਹੀ ਜਾਵੇ ਨਿਉਲਾ ਖੜਦਾ ਨਹੀਂ ਹੁੰਦਾ, ਨਿਉਲਾ ਭੱਜ ਜਾਂਦਾ ਹੁੰਦਾ। ਮੈਂ ਕਿਹਾ ਵੀ ਤੂੰ ਮੇਰਾ ਭਰਾਵਾ ਸਕੂਟਰੀ ਲੱਗੇ ਅੱਗ ਤੇ ਕਿੱਕ ਮਾਰ ਤੇ ਆਪਾਂ ਚੱਲ ਗਏ। ਉਹ ਮੈਂ ਉਹ ਜਦੋਂ ਐਂ ਗੱਲਾਂ ਜਿਹੀਆਂ ਕਰਦੇ ਕਰਦੇ ਤੇ ਉਦੋਂ ਉਹਨੇ ਜਦੋਂ ਕਿੱਕ ਮਾਰੀ ਤੇ ਸਕੂਟਰੀ ਸਟਾਰਟ ਹੋ ਗਈ। ਮੈਂ ਕਿਹਾ ਬਾਈ ਤੂੰ ਇੱਥੇ ਕੰਮ ਛੱਡ ਦੇ, ਤੂੰ ਮੈਂ ਟਾਪਾ ਟੂਪਾ ਜਾਂ ਖੁੱਲਾ ਰਹਿ ਦੇ ਅੱਧਾ ਜਿਹਾ, ਮੈਂ ਐਂ ਹੀ ਲੈ ਜਾਊਂਗਾ। ਉਹ ਛਿੰਦੂ ਨੇ ਵੀ ਮੋਟਰਸਾਈਕਲ ਦਵਾਲਤਾ, ਮੈਂ ਵੀ ਦਵਾਲਤੀ ਮਗਰੇ। ਤੇ ਜਦੋਂ ਮੈਂ ਆਇਆ ਇੱਥੇ ਤੇ ਬਾ ਉਹ ਪਰਲਾ ਬਾਰ ਵੀ ਲਾਈ ਬੈਠੀ। ਮੈਂ ਕਿਹਾ ਵੀ ਤੂੰ ਉਹ ਬਾਰ ਕਿਉਂ ਲਾਇਆ? ਕਈ ਵਾਰੀ ਰੱਬ ਨਾ ਕਰੇ ਕਿਸੇ ਆਂਢ ਗੁਆਂਢ ਹੋਰ ਪਾਸੇ ਫੋਨ ਲਾ ਕੇ ਆਪਾਂ ਬੰਦਾ ਸੱਦਣਾ ਹੋਵੇ, ਅਗਲਾ ਕਹੂਗਾ ਆਪ ਤਾਂ ਉਹ ਬਾਹਰ ਲਾਈ ਬੈਠੇ, ਹੁਣ ਕਿੱਧਰ ਦੀ ਆਈਏ? ਮੈਂ ਕਿਹਾ ਤੂੰ ਬਾਹਰ ਨਾ ਲਾਇਆ ਕਰ ਐਂ, ਜੇ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ। ਤੇ ਬਾਕੀ ਮੈਂ ਕਿਹਾ ਆਂਢ ਗੁਆਂਢ ਨੂੰ ਫੋਨ ਲਾ ਲਿਆ, ਕੁਛ ਕੋਈ ਚੱਕਰ ਨਹੀਂ, ਸਾਰੇ ਆਉਂਦੇ ਭੱਜ ਗਏ, ਇਹ ਨਹੀਂ ਗੱਲ। ਤੇ ਹੁਣ ਰੁੱਤ ਵੀ ਉਹੋ ਜਿਹੀ ਹੈ ਤੇ ਡਰ ਵੀ ਬਹੁਤ ਲੱਗਦਾ, ਕਿਉਂ ਬੱਚੇ ਵੀ ਖੇਡਦੇ ਆ। ਉਹ ਜਦੋਂ ਸਕੂਲੋਂ ਬੱਚੇ ਆ ਜਾਂਦੇ ਆ ਤੇ ਜਾਨ ਸਹਿ ਸਹਿ ਕਰਦੀ ਹੈ ਵੀ ਕਿਉਂ ਅਸੀਂ ਦੋਨੇ ਜਾਨ ਮਗਰ ਭੱਜਣ ਨਹੀਂ ਜੋਕਰੇ। ਕਈ ਵਾਰੀ ਬੱਚਾ ਸੜਕ ਕੱਲੀ ਨੂੰ ਭੱਜਦਾ, ਮੈਂ ਸੜਕ ਵਾਲਾ ਤਾਂ ਕੰਮ ਮੈਂ ਬੰਦ ਕਰਤਾ, ਕਿਉਂ ਮੈਂ ਬਾਹਰ ਇਹਨਾਂ ਨੂੰ ਸਕੂਲ ਤੋਰ ਕੇ ਤੇ ਬਾਹਰ ਲਾ ਲੈਂਦਾ ਹੁੰਦਾ।
ਇੱਕ ਚੰਨਣਗਿਰੀ ਰਹਿੰਦੀ, ਉਹ ਤਾਂ ਚਲੋ ਕੁਛ ਨੀ ਕਹਿੰਦੀ, ਉਹ ਤਾਂ ਕੋਲ ਦੀ ਲੰਘ ਜਾਂਦੀ ਆ, ਉਹ ਤਾਂ ਨੀ ਕੁਛ ਕਹਿੰਦੀ, ਉਹਦੇ ਨਾਲ ਤਾਂ ਵਾਹ ਪਿਆ ਵਾ ਕਾਫੀ ਟਾਈਮ ਦਾ। ਇਹੀ ਸੀ ਇੱਕ ਨਵਾਂ ਜਾਨਵਰ ਆਇਆ। ਆਪਣੇ ਤਾਂ ਬਾਹਲਾ ਕੁਛ ਆਉਂਦਾ ਹਨਾ, ਸੱਪ ਆਉਂਦੇ ਆ, ਕਈ ਵਾਰ ਸੱਪ ਵੀ ਆ ਜਾਂਦੇ ਆ ਵੱਡੇ।
ਸੱਪ ਆਏ ਨੂੰ ਥੋੜਾ ਜਿਹਾ ਟਾਈਮ ਜ਼ਿਆਦਾ ਹੋ ਗਿਆ, ਨਿਉਲੇ ਆਏ ਨੂੰ ਤਾਂ ਕੁਝ ਜੁਗੜੇ ਹੀ ਹੋ ਗਏ, ਵੇਖਿਆ ਹੀ ਨਹੀਂ।
ਅੱਜ ਹੀ ਹਾਂ ਆਇਆ, ਪਤਾ ਹੀ ਨਹੀਂ ਕਿੱਧਰੋਂ।
ਇਹ ਤਾਂ ਪਹਿਲੀ ਇਹ ਤਾਂ ਕਿਤੇ ਨਾ ਉਹ ਪੱਠੇ ਵੱਢਦੇ ਸੀਗੇ ਨਾਲ ਹੀ ਆਪਣੇ ਬਾਰ ਦੇ ਮੂਹਰੇ, ਤੇ ਉੱਥੇ ਕਿਤੇ ਨਾ ਬੈਠਾ ਬੂਠਾ ਠੰਡੇ ਥਾਂ ਜਾਂ ਕਿਤੇ ਕਿਵੇਂ ਵੀ ਆ, ਉਹ ਕਿਤੇ ਕੋਈ ਪੱਠੇ ਵੱਢਣ ਆਇਆ ਹੋਊਗਾ ਤੇ ਇਹ ਹਲੇ ਐ ਨਹੀਂ ਰਿਸਕ ਹੈ।
ਹਾਂ, ਉੱਥੇ ਕਿਤੇ ਪੱਠਿਆਂ 'ਚ। ਹੂੰ।
ਬਾਕੀ ਐਵੇਂ ਇਹ ਚੀਜ਼ਾਂ ਖੜਦੀਆਂ ਨਹੀਂ ਹੁੰਦੀਆਂ ਇੱਕ ਥਾਂ ਤੇ। ਸੱਪ ਤਾਂ ਚੱਲ ਮੰਨਦੇ ਆ ਵੀ ਆਪਣੇ ਮ- ਸੋਟੀਆਂ ਸਾਟੀਆਂ ਚੱਕਦਿਆਂ ਚੁੱਕਦਿਆਂ ਨੂੰ ਕਿਸੇ ਪਾਸੇ ਵੜ ਗਿਆ। ਇਹ ਚੀਜ਼ ਹੈ, ਇਹ ਸੁੰਘਣ ਸ਼ਕਤੀ ਇੰਨੀ ਚੀਜ਼ ਹੈ ਕਿ ਭਾ ਖੜਦੀ ਨਹੀਂ, ਇਹਨੇ ਐਂ ਤੁਰੇ ਜਾਣਾ। ਜਦੋਂ ਤੂੰ ਮਾੜਾ ਜਿਹਾ ਐਂ ਅੱਗੋਂ ਅੜ ਜਾਂਦੀ ਤੇ ਫਿਰ ਇਹਨੇ ਤੇਰੇ ਲਈ ਨੂੰ ਸਿੱਧਾ ਹੀ ਆਉਣਾ ਸੀ ਕਿ ਤੂੰ ਮੈਨੂੰ ਐਂ ਕਾਹਤੋਂ ਘੂਰਦੀ।
ਹਮ।
ਚੁੱਪ ਕਰਕੇ ਕਹਦੇ ਚੱਲ ਵੀ ਚੱਲ ਵੀ ਚੱਲ ਵੀ ਬਸ।
ਮੈਂ ਤਾਂ ਮਾੜਾ ਜਿਹਾ ਕਿਹਾ ਚੱਲ ਬਾ ਉਹ ਉਹ ਵੀ ਕਿੱਥੋਂ ਨਿਕਲੀ, ਮਾੜੇ ਜਿਹੇ ਮਾੜੀ ਜਿਹੀ ਆਵਾਜ਼ ਨਿਕਲੀ ਮੇਰੇ ਤਾਂ।
ਉਹਨੂੰ ਪਤਾ ਸੀ ਵੀ ਵਿਚਾਰੀ ਨੇ ਕੁਝ।
ਮੈਂ ਐਂ ਕੰਬੀ ਜਾਵਾਂ, ਕੰਬਣ ਹੀ ਲੱਗ ਗਈ ਮੈਂ ਤਾਂ ਬੈਠੀ।
ਵਾਹ ਬਾਈ ਵਾਹ। ਸਾਡੇ ਨਾ ਪੁਰਾਣਾ ਜਿਹਾ ਘਰ ਹੁੰਦਾ ਸੀ ਮਗਰਲੇ ਪਾਸੇ, ਤੇ ਉਹਦੇ ਨਾ ਬੱਤੇ ਬੁੱਤੇ ਟਾਇਲ ਬੱਤਾ ਸੀਗਾ, ਤੇ ਜਾਣੀ ਕਿ ਉਹ ਬੱਤੇ ਗਲ ਗਏ, ਖਣ ਜਿਹਾ ਡਿੱਗਣ ਲੱਗ ਗਏ, ਤੇ ਉਹ ਬਰਾਂਡੇ ਦੇ ਵਿੱਚ ਆਰਜੀ ਇੱਟਾਂ ਅਸੀਂ ਚਿਣੀਆਂ ਹੋਈਆਂ ਸੀਗੀਆਂ। ਸਾਡੇ ਕੋਲੇ ਆ ਕੁਛ ਵਗੈਰਾ ਕੁਛ ਨਹੀਂ ਸੀਗਾ। ਮੈਂ ਸੋਟੀਆਂ ਤੇ ਸੀ, ਇਹ ਹੱਥਾਂ ਤੇ ਸੀ। ਚਲੋ ਜੀ, ਅਸੀਂ ਸ਼ਾਮ ਦੀ ਰੋਟੀ ਖਾਣ ਲੱਗੇ ਸੀਗੇ ਤੇ ਨਾ ਰੋਟੀ ਖਾ ਲਈ ਸੀ ਹਨਾ, ਹਾਂ ਰੋਟੀ ਖਾ ਲਈ ਸੀ ਤੇ ਭਾਂਡੇ ਚੱਕ ਕੇ
ਹੂੰ। ਆਪਾਂ ਟਾਈਮ ਨਾਲ ਹੀ ਉੱਥੇ ਤਾਂ ਕਵੇਲਾ ਸੀ, ਉਧਰ ਸੱਪ ਬਹੁਤ ਹੁੰਦੇ, ਟਾਈਮ ਨਾਲ ਹੀ ਖਾ ਲੈਂਦੇ ਸੀ।
ਆ ਉਹ ਉਹ ਨਾ ਸੱਪ ਸਾਡੇ ਗੀਠੀ ਦੇ ਨਾਲ ਉੱਤੋਂ ਦੀ ਤੁਰ ਤੁਰ ਕੇ ਤੇ ਨਾਲ ਸਾਡੇ ਇੱਕ ਬਾਰੀ ਸੀ ਉਹਦੀ, ਉਹ ਬਾਰੀ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰਦਾ ਸੀ ਉਹ, ਕਿਉਂ ਬਾਰੀ ਭੀੜੀ ਵੀ ਸੀ ਤੇ ਬਾਰੀ ਦਾ ਸੁਰਾਖ ਥੋੜਾ ਭੀੜਾ ਸੀ, ਉਹ ਲੰਘਿਆ ਨਹੀਂ ਗਿਆ ਉਹ ਤੋਂ।
ਥੋੜਾ ਜਿਹਾ ਸੀ, ਹਾਂ, ਥੋੜਾ ਜਿਹਾ ਥਾਂ ਉੱਥੇ ਟੀਵੀ ਪਿਆ ਹੁੰਦਾ ਸੀ।
ਤੇ ਚੱਲ ਉਹ ਭਾਈ ਇਹ ਮੈਨੂੰ ਆ ਮੈਂ ਇਹ ਮੈਨੂੰ ਆਂਦੀ ਸੱਪ, ਜਦੋਂ ਮੈਂ ਪਿੱਛਾ ਭੌ ਕੇ ਵੇਖਿਆ ਤਾਂ ਸੱਪ ਲੰਮਾ ਬਹੁਤ ਉਹ,
ਬਹੁਤ ਜ਼ਿਆਦਾ ਤਾਂ ਬਸ।
ਤੇ ਮੈਨੂੰ ਤਾਂ ਦ- ਬਸ ਚਲੋ ਮੈਂ ਉਹ ਵੇਖ ਲਿਆ ਤਾਂ ਮੈਨੂੰ ਤਾਂ ਦਿਸੇ ਹੀ ਕੁਛ ਨਹੀਂ ਵੀ ਇਹ ਕਿੱਥੇ ਆ, ਮੈਂ ਕਿੱਥੇ ਆ, ਮਾਤਾ ਕਿੱਥੇ। ਇਹਦਾ ਜਦੋਂ ਮੈਂ ਆਵਾਜ਼ ਮਾਰੀ, ਮੈਂ ਕਿਹਾ ਤੂੰ ਕਿੱਥੇ ਆ? ਨਹੀਂ ਮੈਂ ਤਾਂ ਮਾਤਾ ਦੇ ਮੰਜੇ ਤੇ। ਮੈਂ ਕਿਹਾ ਫਿਰ ਤੂੰ ਇੱਥੇ ਹੀ ਖੜੀ ਰਹਿ, ਹੁਣ ਮੈਂ ਵੇਖਦਾ ਇਹਨੂੰ ਵੀ ਕਿੱਧਰ ਜਾਂਦਾ ਕਿੱਧਰ ਨਹੀਂ, ਕਿਉਂ ਮਾਰ ਅਸੀਂ ਸਕਦੇ ਹੀ ਨਹੀਂ ਸੀ।
ਜਦੋਂ ਜਦੋਂ ਕਿਹਾ ਸੱਪ, ਪਤਾ ਹੀ ਨਹੀਂ ਕਿਹੜੇ ਮੌਕੇ ਬਾਹਰ ਜਾ ਕੇ ਬਹਿ ਗਈ।
ਤੇ ਉਹ ਫਿਰ ਇਹਦਾ ਮਿੰਟ ਹੀ ਮਾਰਿਆ ਇਹਨੇ ਤਾਂ। ਤੇ ਚੱਲ ਭਾਈ ਅਸੀਂ ਕੀ ਕੀਤਾ ਤੇ ਉਹ ਸੱਪ ਹੁੰਦਾ ਸੁੰਦਾ ਤੇ ਬਾਰੀ ਦੇ ਵਿੱਚ ਵੜ ਗਿਆ। ਮੈਂ ਇੱਥੋਂ ਆ ਦਿੱਤਾ ਇਹਦੇ ਮੁੰਡਿਆਂ ਨੂੰ ਤੇ ਮੇਰੇ ਭਤੀਜੇ ਆਏ ਭੱਜ ਗਏ। ਮੈਨੂੰ ਆਂਹਦੇ ਕੀ ਗੱਲ ਆ? ਮੈਂ ਕਿਹਾ ਵੀ ਆਹ ਗੱਲ ਆ ਵੀ ਸੱਪ ਬਾਰੀ 'ਚ ਵੜ ਗਿਆ। ਚਲੋ ਸੱਪ ਬਾ- ਉਹ ਜਾਣ ਵਾਲਾ ਉਹਨਾਂ ਨੇ ਕੇਰਾ ਕੰਟਰੋਲ ਕਰਕੇ, ਮਾਰਦੇ ਨਹੀਂ ਉਹ, ਉਹਨੂੰ ਆਏ ਖਿੱਚ ਧੂ ਕੇ ਡਾਂਗਾ ਡੂੰਗਾ ਉਹਨਾਂ ਤਿੰਨ ਚਾਰ ਜਣੇ ਸੀ ਤੇ ਉਹਨੂੰ ਬਾਹਰ ਸਿੱਟੇ ਘਰੋਂ। ਚਲੋ ਭਾਈ ਨਾ ਕੰਮੇ ਸੌਵੇਂ, ਨਾ ਬੀਬੀ ਸੌਵੇਂ, ਨਾ ਇਹ ਸੌਵੇਂ। ਭਰਾਵੋ ਕੀ ਹੋਇਆ, ਇਹ ਗੇੜੇ ਨਾ ਬੈਟਰੀਆਂ ਮਾਰ ਛੱਡਿਆ ਕਰਨ ਥੱਲੇ ਜਦੋਂ ਸੱਪ ਨੂੰ ਬਾਹਰ ਛੱਡਿਆ। ਮੈਂ ਕਿਹਾ ਵੀ ਇਹਨਾਂ ਨੇ ਨਹੀਂ ਸੌਣਾ ਤੇ ਮੈਂ ਬਹਿਣਾ ਉੱਠ ਕੇ ਤੇ ਮੈਂ ਇਹਨਾਂ ਨੂੰ ਆਖਣਾ ਵੀ ਤੁਸੀਂ ਸੌ ਜਾਓ।
ਇਹ ਸੌ ਜਦੋਂ ਇਹ ਘਰਾੜੇ ਜੇ ਮਾਰਨ ਲੱਗੀਆਂ ਨਾ, ਤੇ ਮੈਂ ਕਿਹਾ ਵੀ ਚੱਲ ਇਹ ਸੌਂ ਗਿਆ ਤੇ ਚੱਲ ਤੂੰ ਵੀ ਸੌਂ ਜਾ। ਜਦੋਂ ਮੈਂ ਲੱਗਾ ਸੌਣ ਤੇ ਅਜੇ ਮੈਂ ਐਵੇਂ ਹੱਥ ਇੱਧਰਲੇ ਪਾਸੇ ਨੂੰ ਨਿਗਾਹ ਵੱਜੀ, ਇੱਕ ਹੋਰ ਤੁਰਿਆ ਆਵੇ ਸਾਡੇ ਰਸੋਈ ਵੱਲੋਂ ਬੈਠੀ ਨੂੰ ਨਾਲ ਹੀ। ਤੇ ਮੈਂ ਕਿਹਾ ਵੀ ਜੋੜਾ, ਮੈਂ ਜਾਉ ਲੱਗਾ ਕਰਨ, ਮੈਂ ਕਿਹਾ ਵਾਹ ਬਾਬਾ ਤੇਰਾ ਹੀ ਆ ਬਾਬਾ, ਤੂੰ ਜਿੱਥੋਂ ਆਇਆ ਉੱਥੇ ਹੀ ਜਾ ਬਾਬਾ, ਤੂੰ ਜਿੱਥੋਂ ਆਇਆ। ਮਨ 'ਚ ਸੋਚਾਂ ਵੀ ਨਾ ਆਵਾਜ਼ ਇਹਨਾਂ ਕੋਲੇ ਜਾਵੇ, ਮੈਂ ਆਪਦੇ ਵਿੱਚੇ ਵਿੱਚ ਹੀ ਆਈ ਕਰੀ ਜਾਵਾਂ, ਨਾਲੇ ਇਕੱਠਾ ਹੋਈ ਜਾਵਾਂ। ਭਾਈ ਜਦੋਂ ਮੈਂ ਨਾ ਆਏ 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 ਜੇ ਕਰੇ ਨਾ ਉਹ, ਤੇ ਮੇਰਾ ਇੱਕ ਚਿੱਤ ਕਰੇ ਵੀ ਇਹਨਾਂ ਨੂੰ ਠਾ ਲਾਂ। ਮੈਂ ਕਿਹਾ ਜੇ ਇਹਨਾਂ ਨੂੰ ਠਾ ਲਿਆ, ਇਹਨਾਂ ਨੇ ਰੌਲਾ ਪਾ ਲੈਣਾ, ਉਹਨਾਂ ਨੂੰ ਭੌਂਕ ਕੇ ਫੇਰ ਰਸੋਈ 'ਚ ਕਿਤੇ ਗੁੰਮ ਹੋ ਜਾਣਾ। ਹੌਲੀ ਹੌਲੀ ਤੇ ਮਾਤਾ ਖੰਘੀ। ਜਦੋਂ ਮਾਤਾ ਖੰਘੀ ਨਾ, ਤੇ ਉਹ ਸਾਡੇ ਪੈਪ ਆ ਮੂਹਰੇ ਬਾਰਾਂ ਦੇ ਲੱਗੇ ਸੀ ਸੀਮੈਂਟ ਦੇ, ਉਹ ਸ਼ੋਅ ਵਜੋਂ ਜਿਹੇ ਐਂ ਬਣਾਏ ਸੀ ਜਿਵੇਂ ਆਮ ਆਪਾਂ ਬਰਾਂਡਿਆਂ ਦੇ ਬਣਾਉਂਦੇ ਹਾਂ, ਤੇ ਉਹਦੇ ਵਿੱਚ ਦੀ ਲੰਘਦਾ ਜਾਵੇ। ਜਦੋਂ ਮਾਤਾ ਖੰਘੀ ਨੇ ਤੇ ਮੈਨੂੰ ਵੀ ਹੌਸਲਾ ਜਿਹਾ ਹੋ ਗਿਆ, ਮੈਂ ਕਿਹਾ ਚੱਲ ਹਜੇ ਸਹਿਕਦੇ ਤੇ ਕੰਮੇ ਨੂੰ ਤਾਂ ਅਸੀਂ ਠਾਇਆ ਹੀ ਨਹੀਂ। ਮੈਂ ਕਿਹਾ ਇਹ ਜੇ ਕੇਰਾ ਡਰ ਗਈ, ਮੁੜ ਕੇ ਡਰੀ ਜਾਂਦੀ ਰਹਿੰਦੀ ਏ। ਤੇ ਚਲੋ ਭਾਈ ਮਾਤਾ ਨੂੰ ਪਤਾ ਨਹੀਂ ਕੀ ਹੋਇਆ, ਬੈਠੀ ਬੈਠੀ ਨੂੰ ਕਿਤੇ ਤਾਂ ਪਹਿਲਾਂ ਗੱਲ ਯਾਦ ਚੇਤੇ ਜੇ ਆ ਗਈ। ਹਾਂ, ਆਂਦੀ ਵੇ ਕੋਨੇ ਆ? ਮੈਂ ਕਿਹਾ ਹਾਂ। ਵੇ ਸੱਪ, ਸੱਪ ਕਹਿਣ ਦੀ ਦੇਰ ਸੀ ਤੇ ਕੰਮੋਂ ਐਨ ਗੂੜ੍ਹੀ ਨੀਂਦ 'ਚ ਸੁੱਤੀ ਪਈ ਸੀਗੀ, ਐ ਪੜਕ ਦੇਣਾ ਛਾਲ ਮਾਰ ਕੇ ਬੀਬੀ ਦੇ ਮੰਜੇ ਤੇ ਆ ਗਈ। ਆਂਦੀ ਕਿੱਥੇ ਆ ਬੀਬੀ? ਮੈਂ ਕਿਹਾ ਲੈ ਉਹ ਮੈਂ ਦੋ ਘੰਟੇ ਹੋ ਗਿਆ ਮੈਂ ਸੁੱਤਾ ਨਹੀਂ, ਮੈਂ ਉਹਦੇ ਲਈ ਵੇਖੀ ਜਾਂਦਾ ਵੀ ਇਹ ਲੰਘ ਜੇ, ਤੇ ਇਹਨਾਂ ਨੇ ਮਿੰਟ ਮਾਰਿਆ। ਚਲੋ ਭਾਈ ਇਹ ਕਰਦਾ ਤੇ ਬੀਬੀ ਆਂਦੀ ਨਾ ਵੀ ਆਪਣੇ ਚੌਂਤੇ 'ਚ ਜਾ ਵੜਿਆ ਤੇ ਵੀ ਕਰਮਜੀਤ ਤੂੰ ਚੌਂਤੇ 'ਚ ਨਾ ਜਾਈਂ। ਚਲੋ ਹੁਣ ਰਾਤ ਸੀਗੀ, ਦਿਨ ਚੜ੍ਹਿਆ ਤੇ ਕਰਮਜੀਤ ਤਾਂ ਹੋਰ ਤੁਰੀ ਸਿੱਧੀ ਚੁੱਲ੍ਹੇ ਨੂੰ। ਮਾਤਾ ਨੇ ਆਵਾਜ਼ਾਂ ਮਾਰੀਆਂ, ਕਰਮਜੀਤ ਤੂੰ ਕਿੱਥੇ ਆਇਆ? ਨੀ ਬੀਬੀ ਮੈਂ ਚੁੱਲ੍ਹੇ ਕੋਲ। ਉਹ ਆਂਹਦੀ ਚੁੱਲ੍ਹੇ ਕੋਲੇ ਤਾਂ ਸੱਪ ਸੀ, ਤੇ ਸੱਪ ਉਹ ਕਿਹੜਾ ਇੰਨੇ ਟਾਈਮ ਖੜਦੇ ਹੁੰਦੇ, ਸੱਪ ਆਏ ਗਾਂਹ ਤੁਰ ਜਾਂਦੇ ਆ।
ਹਮ।
ਆਹ ਸਾਡੇ ਨਾਲ ਭਾਈ ਕਹਾਣੀ ਅੱਜ ਵਾਪਰੀ, ਬਹੁਤ ਮਾੜੀ ਹੋਈ। ਹੁਣ ਨਹੀਂ ਘਰੋਂ ਬਾਹਰ ਜਾਣਾ, ਕਿੰਨਾ ਸੋਚਾ ਕੰਮ ਹੋਵੇ। ਮੈਂ ਕਿਹਾ ਲੈ ਬਈ ਜੇ ਕੰਮੋਂ ਦੇ ਰੌਲਾ ਲੜ ਜਾਂਦਾ, ਠੀਕ ਆ, ਤੇ ਮੈਂ ਤਾਂ ਫਿਰ ਮਾਰਿਆ ਊਂ ਜਾਂਦਾ, ਉਹਨਾਂ ਨੇ ਕਹਿਣਾ ਵੀ ਨਹੀਂ, ਬੁਰਾ ਹਾਲ ਕਰ ਦੇਣਾ ਸੀ ਮੈਨੂੰ ਇਹਨਾਂ ਦੇ ਘਰਦਿਆਂ ਨੇ ਮੇਰਾ, ਵੀ ਸਾਡੀ ਕੁੜੀ ਪਤਾ ਨਹੀਂ ਊਂ ਮਾਰਤੀ ਕਿ ਕਿਵੇਂ ਆ ਕਿਵੇਂ ਨਹੀਂ। ਕਿਉਂ ਨਿਉਲੇ ਨੇ ਤਾਂ ਮਾਰਨਾ ਸੀ, ਡੰਗ ਡੰਡੀ ਪੈਣਾ ਸੀ। ਉਹ ਨਿਉਲੇ ਨੇ ਕਿਹੜਾ ਦੱਸ ਕੇ ਜਾਣਾ ਸੀ ਮੇਰਾ ਨਾਂ ਆ, ਮੈਂ ਡੰਗ ਮਾਰ ਚੱਲਿਆ। ਮੈਂ ਕਿਹਾ ਭਾਈ ਵਾਹ ਕਰੂ, ਹਾਂ ਨਹੀਂ ਆਪਾਂ ਤੋਬਾ, ਹੁਣ ਆਪਾਂ ਨਹੀਂ ਜਾਣਾ ਕਿਤੇ ਵੀ, ਬਸ।
ਆ ਵੇਖ ਲੈ ਕਿੱਡੀ ਵੱਡੀ ਸੋਟੀ ਰੱਖੀ ਬਾਅਦ ਚ ਕੋਲ।
ਲਾ ਉਹ ਸੋਟੀ ਤੁਹਾਨੂੰ ਮੈਂ ਵਿਖਾਉਣਾ, ਉਹ ਵੀ ਇੱਕ ਤਾਂ ਵਾਹ, ਦੂਜਾ ਮੈਂ ਉਹ ਮੈਂ ਤਾਂ ਮੈਂ ਚੱਕ ਕੇ ਲਿਆਇਆ ਦੂਜਾ ਪੋਚੇ ਵਾਲਾ ਤਾਂ।
ਮੈਂ ਲਿਆਉਣੀ ਆ ਤੇਰੇ ਕੋਲ।
ਹਾਂ ਸੋਟੀ ਲਿਆਓ ਵੀ, ਕਰਮਜੀਤ ਨੇ ਸੋਟੀ ਰੱਖੀ ਸੀ ਤੇ ਪਰ ਚਲਾਉਣ ਦੀ ਹਿੰਮਤ ਨਹੀਂ ਪਈ।
ਨਹੀਂ ਨਹੀਂ, ਹੱਥ ਨੀ ਉਹ ਕੰਮ ਕਰਦੇ।
ਹੱਥ ਕਿਉਂ ਨਹੀਂ ਕੰਮ ਕਰਦੇ?
ਉਹ ਤਾਂ ਸਾਰਾ।
ਸਰੀਰ ਹੀ ਕੰਮ ਕਰਨ ਨੂੰ ਹਟ ਜਾਂਦਾ ਵੇਖ ਕੇ। ਮੈਂ ਤਾਂ ਇਹ ਝਿੰਜਰ ਦੀਆਂ ਚੀਜ਼ਾਂ ਪਹਿਲਾਂ ਨਹੀਂ ਸੀ ਵੇਖੀਆਂ।
ਆ ਜੀ ਕੰਮੋਂ ਨੇ ਸੋਟੀ ਰੱਖੀ, ਵੇਖੋ ਇਹ ਐ ਲੈ ਲੈ ਲੈ, ਕਮਾਲ ਹੋ ਗਈ ਤੇਰੀ। ਤੇ ਅਸੀਂ ਲੱਗਦਾ ਵੀ ਜੋ ਚੋਰ ਚਾਰ ਆ ਗਏ ਨਾ, ਅਸੀਂ ਮਾਰ ਸਕਦੇ ਆ, ਯਾਨੀ ਯਾਨੀ ਕਿ ਅਸੀਂ ਚੋਰ ਨੂੰ ਉਹਨੂੰ ਇਉਂ ਕਵਾਂਗੇ ਕਿ ਭਾਈ ਤੈਨੂੰ ਕੋਈ ਟੈਨਸ਼ਨ ਨਹੀਂ ਕੋਈ ਜਿੰਦਾ ਭੰਨਣ ਦੀ।
ਲੰਮੀ ਸੋਟੀ, ਮੈਂ ਲੰਮੀ ਸੋਟੀ ਤਾਂ ਰੱਖੀ ਕੋਲੇ, ਮੈਂ ਕਿਹਾ ਚੱਲ ਮੈਂ ਦੂਰੋਂ ਤਾਂ ਚਲਾ ਦੂੰਗੀ ਜੇ ਮੇਰੇ ਵੱਲ ਨਹੀਂ ਆਉਣ ਲੱਗਿਆ। ਹਮ।
ਗਾਂਹ ਵਾਸਤੇ ਜਿਹੜਾ ਹੱਥ 'ਚ ਹਥਿਆਰ ਹੋਵੇ ਨਾ, ਉਹਨੂੰ ਖਾਲੀ ਹੱਥ ਨਹੀਂ ਛੱਡਣਾ ਚਾਹੀਦਾ।
ਹਮ
ਜਿਵੇਂ ਹੁਣ ਤੂੰ ਸੋਟੀ ਸਿੱਟ ਦਿੰਦੀ ਤੇ ਮਗਰੋਂ
ਹਮ, ਉਹਨੇ ਤਾਂ ਸਿੱਧੇ ਮੇਰੇ ਤੇ ਛਾਲ ਮਾਰਨੀ ਸੀ।
ਇਹ ਜਦੋਂ ਚੀਜ਼ ਇਹ 'ਚ ਆਵੇ ਨਾ, ਉਦੋਂ ਬਸ ਆਏਂ ਆਏਂ ਕਰਦੇ, ਬਸ ਇੰਨੇ ਕੰਮ ਆ ਇਹਦਾ। ਮੈਂ ਤਾਂ ਗੱਲ ਹੈ ਵੀ ਅੱਜ ਦੇ ਬਚੇ ਤੇ ਕਈ ਵਾਰੀ ਬਚਾਂਗੇ।
ਬਹੁਤ ਵਾਰੀ ਬਚੇ ਆਪਾਂ ਤਾਂ।
ਬਹੁਤ ਜਾਣੀ ਹਾਦਸਿਆਂ ਤੋਂ ਅਸੀਂ ਬਚ ਚੁੱਕੇ ਹਾਂ ਮਹਾਰਾਜ ਦੀ ਕਿਰਪਾ ਨਾਲ। ਠੀਕ ਹੈ ਜੀ, ਬਾਕੀ ਸੋਚ ਤੇ ਹੁੰਦਾ, ਦਿਲ ਤੇ ਹੁੰਦਾ।
ਸੱਪਾਂ ਤੋਂ ਬਚੇ, ਸੱਪ ਮੇਰੇ ਸਾਈਕਲ ਉੱਤੋਂ ਲੰਘ ਗਿਆ ਸੀ।
ਸਾਈਕਲ ਉੱਤੋਂ ਦੀ ਇਹਦੇ ਸੱਪ ਲੰਘਿਆ, ਨਾਲੇ ਰੋਟੀਆਂ ਪਕਾਉਂਦੀ ਦੇ।
ਹੂੰ।
ਪਰਮਾਤਮਾ ਰਾਖਾ ਜੀ, ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ, ਮਿਹਰ ਭਰੇ ਹੱਥ ਰੱਖੇ, ਹੱਸਦੇ ਵਸਦੇ ਰਹੋ। ਠੀਕ ਹੈ ਜੀ, ਇੱਥੇ ਕਿਸੇ ਨੇ ਕੁਛ ਨਹੀਂ ਜਾਣਾ, ਗੁੱਸੇ ਗਿਲੇ ਕੀ ਸਭ ਚੱਕ ਦਿਓ ਬਸ। ਤੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲ ਤੋਂ।
ਸੋਟੀ ਤੱਕ, ਸੋਟੀ ਚੱਕਣ ਤੱਕ ਤਾਂ ਮੈਂ ਮਸਾਂ ਹੀ ਗਈ। ਐਨੇ ਹੀ ਡਰੀ ਜਾਵਾਂ, ਮਸਾਂ ਹੀ ਸੋਟੇ ਤੱਕ ਪਹੁੰਚੀ। ਉਦੋਂ ਨੂੰ ਤਾਂ ਉਹ ਗਿਆ ਸੀ, ਭੱਜ ਗਿਆ ਸੀ, ਉਹ ਕਿਹੜਾ ਫੜਨਾ ਹੁੰਦਾ।
ਜਦੋਂ ਤੋਂ ਮਾੜੀ ਗਈ ਸੀ ਮਿਲਣ, ਤੇ ਉਹ ਤਾਂ ਇੱਕ ਵਾਰੀ ਦੋ ਤਿੰਨ ਚਾਰ ਦਿਨ ਲਾ ਕੇ ਆਈ ਸੀ,
ਹੂੰ। ਹੂੰ।
ਰਹਿ ਕੇ ਆਈ ਸੀ।
ਹੂੰ।
ਖਣੀ ਉਦੋਂ ਕੌਣ ਕਿਤੇ ਜਾਣਾ ਸੀ ਕਿਸੇ ਨੇ।
ਵਿਆਹ ਤੇ ਗਏ ਸੀ ਹਨਾ।
ਹਾਂ, ਤੇ ਉਦੋਂ ਦੀਪਾ ਆਉਂਦਾ ਹੁੰਦਾ ਸੀ ਮੇਰੇ ਕੋਲੇ ਪੈਣ, ਤੇ ਮੈਂ ਬਾਹਰ ਖੁੱਲੇ ਲਾਈਟਾਂ ਜਗਦੀਆਂ ਤੇ ਮੈਂ ਪਿਆ ਤੇ ਦੀਪਾ।